ਤਾਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਸ਼ਾਂਤੀਪੂਰਨ ਬਣਾਉਣ ਦੇ ਲਈ ਪਟਿਆਲਾ ਰੇਂਜ ਦੇ ਡੀਆਈਜੀ ਕੁਲਦੀਪ ਚਾਹਲ ਦੀ ਅਗਵਾਈ ਹੇਠ ਫਲੈਗ ਮਾਰਚ ਕੱਢਿਆ ਗਿਆ। ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਡੀਆਈਜੀ ਚਾਹਲ ਨੇ ਕਿਹਾ ਕਿ ਪਟਿਆਲਾ ਪੁਲਿਸ ਚੋਣਾਂ ਨੂੰ ਪਾਰਦਰਸ਼ੀ ਢੰਗ ਦੇ ਨਾਲ ਕਰਵਾਉਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ ਤੇ ਕਿਸੇ ਵੀ ਤਰ੍ਹਾਂ ਦੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਚੋਣ ਡਿਊਟੀ ਦੇ ਲਈ ਲਗਭਗ ਤਿੰਨ ਹਜ਼ਾਰ ਪੁਲਿਸ ਕਰਮਚਾਰੀ ਤਾਇਨਾਤ ਰਹਿਣਗੇ। ਤਾਂ ਡੀਆਈਜੀ ਚਾਹਲ ਨੇ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਵੀ ਚੋਣਾਂ ਸੰਬੰਧੀ ਕੋਈ ਸ਼ਿਕਾਇਤ ਹੈ ਤਾਂ ਸਿੱਧਾ ਪੁਲਿਸ ਹੈਲਪਲਾਈਨ ਤੇ ਸੰਪਰਕ ਕਰੇ। ਤਾਂ ਘਨੌਰ ਦੇ ਵਿੱਚ ਪੇਪਰ ਘਟਨਾ ਸੰਬੰਧੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਚਾਹਲ ਨੇ ਦੁਹਰਾਇਆ ਕਿ ਪਟਿਆਲਾ ਪੁਲਿਸ ਗੁੰਡਾਗਰਦੀ ਬਰਦਾਸ਼ਤ ਨਹੀਂ ਕਰੇਗੀ।
ਫਲੈਗ ਮਾਰਚ ਦਾ ਜਿਹੜਾ ਪਰਪਸ ਹੈਗਾ ਸਰ, ਆਉਣ ਵਾਲੇ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ, ਏਰੀਆ ਡੋਮੀਨੇਸ਼ਨ ਦੇ ਰਿਗਾਰਡਿੰਗ ਅਸੀਂ ਇਹ ਫਲੈਗ ਮਾਰਚ ਰੱਖਿਆ ਤੇ ਇਲੈਕਸ਼ਨ ਤਾਂ ਕਿ ਜਿਹੜਾ ਪੀਸਫੁਲ ਇਲੈਕਸ਼ਨ ਰਹੇ, ਫੇਅਰ ਇਲੈਕਸ਼ਨ ਰਹੇ।
ਸਰ, ਜਿਹੜੇ ਕੋਈ ਸੈਂਸਿਟਿਵ ਬੂਥ ਕੀਤੇ ਗਏ ਨੋਟ, ਕੋਈ ਸੈਂਸਿਟਿਵ ਬੂਥ?
ਨਹੀਂ, ਇਹ ਸਾਰੀ ਆਇਡੈਂਟੀਫਿਕੇਸ਼ਨ ਕੀਤੀ ਗਈ ਹੈ। ਜਿੰਨੇ ਸੈਂਸਿਟਿਵ ਹੈ, ਹਾਈਪਰ ਸੈਂਸਿਟਿਵ ਜਿਹੜੇ ਬੂਥ ਹੈ, ਉਹਨਾਂ ਦੇ ਨੋਰਮਸ ਦੇ ਮੁਤਾਬਿਕ ਫੋਰਸ ਡਿਪਲੋਏ ਕੀਤੀ ਗਈ ਹੈ। ਜਿਹੜਾ ਮੇਨ ਪਰਪਸ ਜਿਹੜਾ ਹੈਗਾ ਕਿ ਇਲੈਕਸ਼ਨ ਜਿਹੜਾ ਫੇਅਰ ਮੈਨਰ ਮੇ ਇਲੈਕਸ਼ਨ ਹੋ ਸਕੇ।
ਕਿੰਨੇ ਕੁ ਫੋਰਸ ਹੈ, ਕਿਹੜੇ ਕਿਹੜੇ ਅਫਸਰ ਮੌਜੂਦ ਰਹਿਣਗੇ?
ਤਕਰੀਬਨ ਤਕਰੀਬਨ ਅਸੀਂ ਤਿੰਨ ਹਜ਼ਾਰ ਦੀ ਫੋਰਸ ਟੋਟਲ ਇਲੈਕਸ਼ਨ 'ਚ ਲੱਗੂਗੀ। ਸਾਡੇ ਟੋਟਲ ਛੇ ਐਸਪੀ ਸਾਹਿਬਾਨ ਤੇ ਅਠਾਰਾਂ ਡੀਐਸਪੀ ਸਾਹਿਬਾਨ, ਇਹ ਸਾਰੇ ਏਰੀਆ ਨੂੰ ਕਵਰ ਕਰਨਗੇ ਜ਼ੋਨ ਵਾਈਜ਼।
ਸਰ, ਜਿੱਥੇ ਕੋਈ ਹੁੜਦੰਗ ਹੁੰਦਾ, ਕੋਈ ਟੋਲ ਫ੍ਰੀ ਨੰਬਰ ਕੋਈ ਪੁਲਿਸ ਵੱਲੋਂ, ਕੋਈ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਸਰ?
ਨਹੀਂ, ਇੱਕ ਇੱਕ ਦੋ ਤੇ ਤੁਸੀਂ ਐਨੀ ਟਾਈਮ ਕਾਲ ਕਰ ਸਕਦੇ ਹੋ ਐਂਡ ਇਹ ਇਨਸ਼ੋਰ ਕਰਾਵਾਂਗੇ hundred percent free and fair election ਹੋਊਗਾ। ਕੋਈ ਹੁੜਦੰਗਬਾਜ਼ੀ, ਕੋਈ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਸਰ, ਪੇਪਰ ਪੇਪਰ ਖੋਹਣ ਦੀ, ਘਨੌਰ ਦੀ ਗੱਲ ਕਰੀਏ, ਪੇਪਰ ਕਿੱਦਾਂ ਦੀ ਰਹੇਗੀ?
ਉਹ ਸਾਰਿਆਂ ਤੇ ਜਿਹੜੇ ਨਹੀਂ, ਜਿਹੜੇ ਜਿਨ੍ਹਾਂ ਨੇ ਜੋ ਇਹੋ ਜਿਹੀ ਜੋ ਕੋਈ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਖਿਲਾਫ ਅਸੀਂ already F I R registered ਕਰ ਚੁੱਕੇ ਨੇ। ਤੇ ਮੈਂ ਇਹ ਫਿਰ ਵੀ ਇਸ- ਤੁਹਾਡੇ ਥਰੂ ਇਹ ਕਲੀਅਰ ਕਰਨਾ ਚਾਹਾਂਗਾ ਕਿ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕਰੀ ਜਾਊਗੀ। ਸਖਤ ਤੋਂ ਸਖਤ ਐਕਸ਼ਨ ਲਵਾਂਗੇ ਜਿਹੜਾ ਕੋਈ ਕਾਨੂੰਨ ਤੋੜੂਗਾ।
ਬੀਤੇ ਦਿਨ ਕੁਝ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਪਟਿਆਲਾ ਪੁਲਿਸ ਨੂੰ ਘੇਰ ਵੀ ਰਹੀਆਂ ਨੇ, ਸਵਾਲ ਵੀ ਕਰ ਰਹੀਆਂ ਨੇ, ਤੇ ਕਿਸ ਤਰੀਕੇ ਨਾਲ ਵੇਖਿਆ ਜਾਵੇ, ਕਿਉਂਕਿ ਜਦੋਂ ਚੋਣ ਹੋਣੇ ਨੇ ਜਾਂ ਜਿਸ ਦਿਨ VOTING ਹੋਣੀ ਹੈ, ਤੇ ਵਿਸ਼ਵਾਸ ਕੀ ਰਹੇਗਾ ਜੋ ਪੰਜਾਬ ਪੁਲਿਸ ਦਵਾਈ?
ਨਹੀਂ ਨਹੀਂ ਪੰਜਾਬ ਪੁਲਿਸ ਪੂਰੀ ਤਰ੍ਹਾਂ ਤੋਂ ਮੁਸਤੈਦ ਹੈਗੀ ਹੈ ਐਂਡ ਇਹ ਤੁਹਾਨੂੰ VOTING ਵਾਲੇ ਦਿਨ ਹੀ ਦੇਖਣ ਨੂੰ ਮਿਲੇਗਾ ਕਿ ਇਲੈਕਸ਼ਨ ਬਿਲਕੁਲ ਫੀਅਰ ਫ੍ਰੀ ਇਲੈਕਸ਼ਨ ਹੋਣਗੇ, ਫੇਅਰ ਇਲੈਕਸ਼ਨ ਹੋਣਗੇ।
ਲੋਕਾਂ ਨੂੰ ਮਤਦਾਨ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਵੱਧ ਤੋਂ ਵੱਧ ਪਾਰਟਿਸਿਪੇਸ਼ਨ ਕਰੇ ਔਰ ਜਿਹੜਾ ਅ, ਇੱਕ ਜਿਹੜਾ ਆਪਣਾ ਸਭ ਤੋਂ ਨਿਚਲੇ ਲੈਵਲ ਦਾ ਲੋਕਤੰਤਰ ਦਾ ਇਹ ਹੈਗਾ, ਉਹਨੂੰ ਮਜ਼ਬੂਤ ਤਕਰੀਬਨ ਤਿੰਨ ਹਜ਼ਾਰ ਦੀ ਡਿਪਲੋਇਮੈਂਟ ਅਸੀਂ ਕੀਤੀ ਹੈ।
ਕਿੰਨੀ ਡਿਪਲੋਇਮੈਂਟ ਹੋਈ ਸਰ ਪਟਿਆਲਾ?
ਚਾਹਲ ਸਾਹਿਬ, ਇਸ ਤੋਂ ਪਹਿਲਾਂ ਵੀ ਫਲੈਗ ਮਾਰਚ ਹੋਏ ਨੇ, ਕੀ ਕੋਈ ਸ਼ਰਾਰਤੀ ਅਨਸਰ ਦੇਖਣ ਨੂੰ ਮਿਲਿਆ, ਕੋਈ ਗ੍ਰਿਫਤਾਰੀ ਹੋਈ?
ਨਹੀਂ, ਅਸੀਂ ਡੇਲੀ ਐਕਸ਼ਨ ਲੈਂਦੇ ਹਾਂ ਜਾਂ ਕੋਈ ਰੂਟੀਨ ਚ ਜਿਹੜਾ ਹੈਗਾ, ਅਸੀਂ ਰੂਟੀਨ ਚ ਜਿਹੜਾ ਨਾਈਟ ਡੋਮੀਨੇਸ਼ਨ ਅਸੀਂ ਕਰਦੇ ਆ, ਜਿਹੜਾ ਵੀ ਕੋਈ ਸ਼ਰਾਰਤੀ ਹੈ ਅਸੀਂ ਰਾਉਂਡ ਅਪ ਕਰਦੇ ਆ, ਐਜ਼ ਪਰ ਲਾਅ ਜਿਹੜਾ ਉਹਨਾਂ ਦੇ ਖਿਲਾਫ ਐਕਸ਼ਨ ਲੈਂਦੇ।
ਬਿਲਕੁਲ।
Thank you so much ਜੀ, thank you.